ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ। Cricket World Cup ਵਿੱਚ ਸ਼੍ਰੀਲੰਕਾਈ ਟੀਮ ਦਾ ਦਮਦਾਰ ਪ੍ਰਦਰਸ਼ਨ ਜਾਰੀ ਹੈ। ਸ਼੍ਰੀਲੰਕਾਈ ਟੀਮ ਨੇ ਇਸ ਟੂਰਨਾਮੈਂਟ ਵਿੱਚ ਅੱਜ ਲਗਾਤਾਰ ਤੀਜੀ ਜਿੱਤ ਦਰਜ ਕੀਤੀ ਅਤੇ ਇੰਗਲੈਂਡ ਨੂੰ 9 ਵਿਕਟਾਂ ਨਾਲ ਹਰਾ ਦਿੱਤਾ। ਥਿਰਮਾਨੇ ਤੇ ਸੰਗਾਕਾਰਾ ਦੇ ਸੈਂਕੜਿਆਂ ਦੀ ਬਦੌਲਤ Sri Lanka ਨੇ ਇੰਗਲੈਂਡ ਵੱਲੋਂ ਦਿੱਤਾ 310 ਦੌੜਾਂ ਦਾ ਵੱਡਾ ਟੀਚਾ ਆਸਾਨੀ ਨਾਲ ਹਾਸਲ ਕਰ ਲਿਆ। ਟਾਸ ਜਿੱਤ ਕੇ ਇੰਗਲੈਂਡ ਨੇ ਪਹਿਲਾਂ ਬੱਲੇਬਾਜ਼ੀ ਦਾ ਫੈਸਲਾ ਕੀਤਾ ਅਤੇ ਸ਼ਾਨਦਾਰ ਸ਼ੁਰੂਆਤ ਕੀਤੀ। ਇਅਨ ਬੈਲ ਅਤੇ ਮੋਇਨ ਅਲੀ ਨੇ ਪਹਿਲੀ ਵਿਕਟ ਲਈ 60 ਦੌੜਾਂ ਜੋੜੀਆਂ। ਫਿਰ ਅਲੀ 15 ਅਤੇ ਬੈਲ 49 ਦੌੜਾਂ ਬਣਾ ਕੇ ਚੱਲਦੇ ਬਣੇ। ਇਸ ਤੋਂ ਬਾਅਦ ਗੈਰੀ ਬੈਲੈਂਸ ਅਤੇ ਮੌਰਗਨ ਸਸਤੇ ਵਿੱਚ ਵਿਕਟ ਗੁਆ ਬੈਠੇ। ਪਰ ਦੂਜੇ ਛੋਰ ਤੇ ਜੋਏ ਰੂਟ ਨੇ ਪਾਰੀ ਸੰਭਾਲੀ ਰੱਖੀ ਅਤੇ ਦਮਦਾਰ ਖੇਡ ਵਿਖਾਈ। ਰੂਟ ਨੇ ਆਪਣੇ ਕਰੀਅਰ ਦਾ ਚੌਥਾ ਸੈਂਕੜਾ ਲਗਾਉਂਦੇ ਹੋਏ 121 ਰਨ ਬਣਾਏ। ਰੂਟ ਨੇ ਇਸ ਪਾਰੀ ਦੌਰਾਨ 14 ਚੌਕੇ ਅਤੇ 2 ਛੱਕੇ ਵੀ ਜੜੇ। ਇਸ ਸ਼ਾਨਦਾਰ ਪਾਰੀ ਦੀ ਬਦੌਲਤ ਇੰਗਲੈਂਡ ਨੇ 50 ਓਵਰਾਂ ਵਿੱਚ 6 ਵਿਕਟਾਂ ਗੁਆ ਕੇ 309 ਰਨ ਬਣਾ ਦਿੱਤੇ। ਜਵਾਬ ਵਿੱਚ ਉਤਰੀ ਸ਼੍ਰੀਲੰਕਾਈ ਦੀ ਟੀਮ ਨੇ ਇੰਗਲੈਂਡ ਨੂੰ ਕੜੀ ਟੱਕਰ ਦਿੱਤੀ। ਲਹੀਰੂ ਥਿਰਮਾਨੇ ਅਤੇ ਦਿਲਸ਼ਾਨ ਨੇ Sri Lanka ਨੂੰ ਮਜ਼ਬੂਤ ਸ਼ੁਰੂਆਤ ਦਿੱਤੀ ਅਤੇ ਪਹਿਲੀ ਵਿਕਟ ਲਈ 100 ਦੌੜਾਂ ਜੋੜ ਦਿੱਤੀਆਂ। ਦਿਲਸ਼ਾਨ ਆਪਣਾ ਅਰਧ ਸੈਂਕੜਾ ਨਾ ਪੂਰਾ ਕਰ ਸਕੇ ਅਤੇ 44 ਰਨ ਬਣਾ ਕੇ ਆਊਟ ਹੋ ਗਏ। ਫਿਰ ਥਿਰਮਾਨੇ ਨੇ ਸੰਗਾਕਾਰਾ ਨਾਲ ਮਿਲ ਕੇ ਇੰਗਲੈਂਡ ਦੇ ਗੇਂਦਬਾਜ਼ਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਇੱਕ ਪਾਸੇ ਤੋਂ ਥਿਰਮਾਨੇ ਆਰਾਮ ਨਾਲ ਪਾਰੀ ਨੂੰ ਅੱਗੇ ਵਧਾਉਂਦੇ ਰਹੇ ਅਤੇ ਦੂਜੇ ਪਾਸੇ ਤੋਂ ਸੰਗਾਕਾਰਾ ਚੌਕੇ ਛੱਕਿਆਂ ਦੀ ਬਰਸਾਤ ਕਰਦੇ ਰਹੇ। ਇਹਨਾਂ ਦੋਨਾਂ ਬੱਲੇਬਾਜ਼ਾਂ ਨੇ Sri Lanka ਨੂੰ 16 ਗੇਂਦਾਂ ਬਾਕੀ ਰਹਿੰਦੇ ਟੀਚੇ ਤੱਕ ਪਹੁੰਚਾ ਦਿੱਤਾ। ਥਿਰਮਾਨੇ ਨੇ 143 ਗੇਂਦਾਂ ਵਿੱਚ 139, ਜਦਕਿ ਸੰਗਾਕਾਰਾ ਨੇ 86 ਗੇਂਦਾਂ ਵਿੱਚ 117 ਦੌੜਾਂ ਠੋਕੀਆਂ। ਇਸ ਜਿੱਤ ਦੇ ਨਾਲ ਹੀ Sri Lanka ਦੀ ਟੀਮ ਹੁਣ ਪੁਆਇੰਟਸ ਟੇਬਲ ਤੇ ਦੂਜੇ ਨੰਬਰ ਤੇ ਪਹੁੰਚ ਚੁੱਕੀ ਹੈ। ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.